ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅੱਜ ਉਸ ਤੋਂ ਅਗਲਾ ਜਿਹੜਾ ਸ਼ਬਦ ਹੈ 24ਵਾਂ ਸ਼ਬਦ ਸ੍ਰੀ ਰਾਗ ਦਾ ਜਾਂ ਹੈ ਵੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜੋ ਦਿਸਣੋਂ ਹਟ ਗਿਆ। ਹੁਣ ਨੈਨੋ ਨੀਰ ਬਹਿ ਤਨ ਖੀਨਾ, ਨੈਣਾ ਚੋਂ ਨੀਰ ਬਹਿ ਰਿਹਾ, ਤਨ ਖੀਨਾ, ਭਏ ਕੇਸ ਦੁੱਧ ਬਾਨੀ, ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਾਲ ਢੁਲ ਜੁੰਮਣ ਹਾਰ। ਪੱਬਣ ਦਾ ਭਾਵ ਹੈ ਉਹ ਚਪੱਤੀ ਦੇ ਜਿਹੜੇ ਪੱਤੇ ਹੁੰਦੇ ਨਾ, ਕਹਿੰਦੇ ਜਿਵੇਂ ਜਿਵੇਂ ਉਹ ਸਰੋਵਰ ਦੇ ਵਿੱਚੋਂ ਪਾਣੀ ਸੁੱਕਦਾ, ਜੀਵ ਦੇ ਇਹ ਗੱਲ ਬਿਲਕੁਲ ਸਮਰੱਥ ਹੀ ਨਹੀਂ ਹੈਗੀ ਇਹ ਵੀ ਬੰਦਾ ਕਹੇ ਵੀ ਮੈਂ ਜਾਣਾ ਹੀ ਨਹੀਂ ਹੈਗਾ ਤੇ ਮੈਂ ਸਦੀਵ ਕਾਲ ਵਾਸਤੇ ਪੇਕੇ ਘਰ ਰਹਿਣਾ। ਸਤਿਗੁਰੂ ਕਹ ਰਹੇ ਆ ਵੀ ਮੈਂ ਵੇਖ ਰਿਹਾ ਲੱਗੀ ਆਵੇ ਸਹੁਰੈ, ਵੀ ਸਾਰੀਆਂ ਜੀਵ ਰੂਪ ਜਿਹੜੀਆਂ ਇਸਤਰੀਆਂ ਹਨ ਨਾ, ਇਹ ਸਹੁਰਿਆਂ ਵੱਲ ਨੂੰ ਜਾ।